ਤਕਰੀਬਨ ਗਿਆਰਾਂ ਵੱਜ ਰਹੇ ਆ। ਮੈਂ ਲਾਈਵ ਇਸ ਕਰਕੇ ਹੋਇਆ ਕਿ ਮੈਂ ਦੇਖ ਰਿਹਾ ਸ਼ਾਂਤੀ, ਪੰਜਾਬ ਹੱਸਦਾ ਵਸਦਾ ਪੰਜਾਬ, ਹੱਸਦਾ ਵਸਦਾ ਇਹ ਦੇਸ਼ ਹਿੰਦੁਸਤਾਨ ਅੱਜ ਪੈਨਿਕ 'ਚ ਹੈ, ਡਰ ਦਾ ਮਾਹੌਲ ਬਣਿਆ। ਪਰ ਇਹ ਪੂਰਾ ਅੰਮ੍ਰਿਤਸਰ 'ਚ ਮੈਂ ਖੜਾ, ਕਿਸੇ ਪਾਸੇ ਇਹ ਵੇਖ ਲਓ ਕੋਈ ਡਰੋਨ ਨਹੀਂ, ਕੋਈ ਗੋਲੀ ਨਹੀਂ, ਕੋਈ ਬੰਬ ਨਹੀਂ, ਕੋਈ ਖੜਾਕ ਨਹੀਂ, ਕੁਛ ਨਹੀਂ ਆ। ਬਲੈਕ ਆਊਟ ਆ, ਠੀਕ ਹੈ, ਸਰਕਾਰ ਦੀ ਪਾਲਿਸੀ ਆ, ਸਾਨੂੰ ਫੋਲੋ ਕਰਨਾ ਚਾਹੀਦਾ। ਪਰ ਮੇਰੀ ਬੇਨਤੀ ਹੈ ਕਿ ਆਪਾਂ, ਸਭ ਤੋਂ ਪਹਿਲੀ ਬੇਨਤੀ ਤਾਂ ਮੇਰੀ ਟੀਵੀ ਚੈਨਲਾਂ ਨੂੰ, ਸੋਸ਼ਲ ਮੀਡੀਆ ਚਲਾਉਣ ਵਾਲਿਆਂ ਨੂੰ ਕਿ ਰੱਬ ਦਾ ਵਾਸਤਾ ਲੋਕਾਂ ਨੂੰ ਪੈਨਿਕ 'ਚ ਨਾ ਪਾਓ। ਗੱਲ ਓਨੀ ਕਰੋ ਜਿੰਨੀ ਹੈਗੀ ਆ, ਕਿਉਂਕਿ ਗੱਲ ਘੱਟ ਆ, ਆਪਾਂ ਇੰਨੀ ਕੁ ਵਧਾ ਚੜ੍ਹਾ ਕੇ ਇੰਨਾ ਕੁ ਪੈਨਿਕ ਕ੍ਰੀਏਟ ਕਰਦੇ ਆ। ਬਹੁਤ ਸਾਰੇ ਡਰਨ ਵਾਲੇ ਲੋਕ, ਕਮਜ਼ੋਰ ਦਿਲ ਦੇ ਲੋਕ ਆ, ਜਿਨ੍ਹਾਂ ਦੇ ਉੱਤੇ ਕੀ ਬੀਤਦੀ ਆ ਤੁਸੀਂ ਸਮਝ ਨਹੀਂ ਸਕਦੇ। ਲੋਕੀ ਬਾਥਰੂਮਾਂ ਦੇ ਵਿੱਚ ਸੌਂ ਰਹੇ ਆ, ਹਾਂ, ਸਮਝ ਸਕਦੇ ਜੀ। ਮੇਰੇ ਇੱਕ ਦੋਸਤ ਦਾ ਫੋਨ ਆਉਂਦਾ ਵੀ ਆਪਾਂ ਬਾਥਰੂਮ ਸੁੱਤੇ ਆ, ਇੰਨਾ ਡਰ ਆ। ਯਾਰ ਇਹ ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦਾ, ਇਹ ਧਰਤੀ ਜਿਨ੍ਹਾਂ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਆਪਣੀਆਂ ਜਾਨਾਂ ਦਿੱਤੀਆਂ ਦੇਸ਼ ਵਾਸਤੇ, ਅਸੀਂ ਵੀ ਦੇਣ ਨੂੰ ਤਿਆਰ ਹਾਂ। ਅਸੀਂ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ, ਉਹਨਾਂ ਦੀਆਂ ਕੁਰਬਾਨੀਆਂ ਦੇ ਉੱਤੇ ਚੱਲਣ ਵਾਲੇ ਲੋਕ ਹਾਂ। ਗੁਰੂ ਅਰਜਨ ਸਾਹਿਬ ਤੱਤੀਆਂ ਤਵੀਆਂ ਤੇ ਬੈਠੇ, ਗੁਰੂ ਤੇਗ ਬਹਾਦਰ ਜੀ ਨੇ ਹਿੰਦੁਸਤਾਨ ਵਾਸਤੇ ਆਪਣਾ ਸੀਸ ਕਟਾ ਦਿੱਤਾ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰਤਾ। ਇਹ ਸ਼ਿਵਾਜੀ ਮਰਾਠਾ, ਇਹ ਸ਼ਹੀਦਾਂ ਦੀ ਧਰਤੀ, ਇਹ ਭਗਤ ਸਿੰਘ ਦਾ ਦੇਸ਼, ਇਹ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਆਜ਼ਾਦੀ ਲੈਣ ਵਾਲਾ ਦੇਸ਼ ਕਿਸ ਤਰ੍ਹਾਂ ਡਰਿਆ ਪਿਆ। ਪਰ ਡਰਾਇਆ ਕਿਹਨੇ ਆ? ਡਰਾਇਆ ਦੁਸ਼ਮਣ ਦੇਸ਼ ਨੇ ਨਹੀਂ ਡਰਾਇਆ, ਪਾਕਿਸਤਾਨ ਨੇ ਨਹੀਂ ਡਰਾਇਆ, ਸਾਡੇ ਮੀਡੀਆ ਨੇ ਡਰਾਇਆ, ਇਹ ਸੋਸ਼ਲ ਮੀਡੀਆ ਵਾਲਿਆਂ ਨੇ ਡਰਾਇਆ ਪਿਆ। ਜੰਗ ਲੱਗ ਜੇ, ਯੁੱਧ ਲੱਗ ਜੇ, ਲੜ ਜੇ, ਲੱਗ ਜੇ, ਅਸੀਂ ਲੜਨ ਵਾਸਤੇ ਤਿਆਰ ਹਾਂ। ਦੇਸ਼ ਦੀ ਜੋ ਜ਼ਰੂਰਤ ਹੋਊਗੀ ਅਸੀਂ ਉਸ ਜ਼ਰੂਰਤ ਵਾਸਤੇ ਖੜ੍ਹੇ ਹੋਣ ਵਾਸਤੇ ਤਿਆਰ ਹਾਂ। ਇਹ ਪੰਜਾਬ ਉਹ ਆ ਜਦੋਂ ਕੋਈ ਮੁਸ਼ਕਲ ਆਵੇ, ਕੋਵਿਡ ਆਇਆ, ਲੋਕਾਂ ਲੰਗਰ ਲਾਤੇ, ਪਰਵਾਹ ਨਹੀਂ ਕੀਤੀ, ਘਰ ਘਰ ਰਾਸ਼ਨ ਪਹੁੰਚਾਏ, ਪਰਵਾਹ ਨਹੀਂ ਕੀਤੀ। ਅੱਤਵਾਦ ਆਇਆ, ਅੱਤਵਾਦ ਦੇ ਵਿੱਚ ਪਰਿਵਾਰ ਦੇ ਕਿੰਨੇ ਕਿੰਨੇ ਜੀਅ ਆਪਣੇ ਸ਼ਹੀਦ ਕਰਾਤੇ, ਅਸੀਂ ਵੀ ਉਹਨਾਂ ਚੋਂ ਇੱਕ ਹਾਂ। ਪਰ ਇਸ ਪੰਜਾਬ ਦੀ, ਇਸ ਦੇਸ਼ ਦੀ ਏਕਤਾ ਅਖੰਡਤਾ ਤੇ ਆਂਚ ਨਹੀਂ ਆਉਣ ਦਿੱਤੀ।
ਸ਼ੱਕ ਕੀਤਾ ਜਾ ਰਿਹਾ, ਕਮਿਊਨਿਟੀ ਤੇ ਸ਼ੱਕ ਕੀਤਾ ਜਾ ਰਿਹਾ। ਅਫਵਾਹਾਂ ਦੁਸ਼ਮਣ ਦੇਸ਼ ਫੈਲਾਉਂਦਾ ਹੁੰਦਾ, ਆਪਾਂ ਅਫਵਾਹਾਂ 'ਚ ਨਹੀਂ ਆਉਣਾ। ਪਰ ਦੁਸ਼ਮਣ ਦੇਸ਼ ਤੇ ਅਫਵਾਹਾਂ ਫੈਲਾਵੇ, ਪਰ ਜੇ ਆਪਣੇ ਹੀ ਇਸ ਕੰਮ 'ਚ ਲੱਗ ਜਾਣ, ਇੰਨੀ ਕੁ ਪੈਨਿਕ ਕ੍ਰੀਏਟ ਕਰ ਦੇਣ ਵੀ ਲੋਕ ਲੋਕਾਂ ਨੂੰ ਡਰਾ ਕੇ ਅੰਦਰ ਖੁੰਦਰਾਂ 'ਚ ਵਾੜ ਦਈਏ, ਬਾਥਰੂਮਾਂ 'ਚ ਵਾੜ ਦਈਏ ਆਪਾਂ। ਇਸ ਕਰਕੇ ਮੇਰੀ ਬੇਨਤੀ ਆ, ਮੈਂ ਫਿਰ ਦਿਖਾ ਰਿਹਾ, ਇੱਕ ਮਿੰਟ ਲਾਈਟ ਥੋੜੀ ਘੱਟ ਕਰਿਓ। ਚੰਦਰਮਾ ਵਾ, ਚੰਦਰਮੇ ਤੇ ਅਟੈਕ ਕਿਸੇ ਨੇ ਕਰਨਾ ਹੋਵੇ ਕਰਦੇ, ਕਿਉਂਕਿ ਕਰ ਨਹੀਂ ਸਕਦਾ ਕੋਈ। ਚੰਦਰਮਾ ਵਾ, ਇਹ ਖੁੱਲਾ ਅਸਮਾਨ ਆ, ਦੂਰ ਦੂਰ ਤੱਕ ਕੁਛ ਹੈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਠਾਹ ਨਹੀਂ, ਕੋਈ ਠੂਹ ਨਹੀਂ, ਕੋਈ ਗੋਲੀ ਨਹੀਂ, ਕੋਈ ਬੰਬ ਨਹੀਂ, ਕੋਈ ਗ੍ਰਨੇਡ ਨਹੀਂ, ਕੋਈ ਡਰੋਨ ਨਹੀਂ, ਕੋਈ ਮਿਜ਼ਾਈਲ ਨਹੀਂ। ਪਰ ਤੁਸੀਂ ਸੋਸ਼ਲ ਮੀਡੀਆ ਖੋਲ ਲਓ, ਤੁਸੀਂ ਟੀਵੀ ਚੈਨਲ ਲਾ ਲਓ, ਤੇ ਉੱਥੇ ਤੁਹਾਨੂੰ ਐਂ ਲੱਗੂਗਾ ਵੀ ਲੜਾਈ ਤੁਹਾਡੇ ਘਰ 'ਚ ਹੀ ਲੱਗੀ ਪਈ ਆ, ਬੰਬ ਤੁਹਾਡੇ ਘਰ ਤੇ ਡਿੱਗਦੇ ਪਏ ਆ, ਤੁਸੀਂ ਬਚ ਜਾਓ। ਇਸ ਕਰਕੇ ਮੇਰੀ ਇੱਕ ਤੇ ਲੋਕਾਂ ਨੂੰ ਬੇਨਤੀ ਹੈ, ਪੈਨਿਕ 'ਚ ਨਾ ਆਓ, ਡਰੋ ਨਾ, ਪਰਵਾਹ ਨਾ ਕਰੋ। ਸਮਾਂ ਦੇਖੋ, ਜਿਹੜੇ ਪਹਿਲਗਾਮ ਗਏ ਸੀ ਉਹਨਾਂ ਨੂੰ ਪਤਾ ਸੀ ਮੌਤ ਦਾ? ਪਤਾ ਨਹੀਂ ਸੀ ਉਹਨਾਂ ਨੂੰ, ਉਹ ਤਾਂ ਇੰਜੋਏ ਕਰਨ ਗਏ ਸੀ। ਤੇ ਜੇ ਮੌਤ ਆਉਣੀ ਹੈ ਤੇ ਕਿੱਥੇ ਆ ਗਈ ਉਹਨਾਂ ਨੂੰ? ਕੌਣ ਕਿੱਥੋਂ ਸੀ, ਕੌਣ ਕਿੱਥੋਂ, ਦੇਸ਼ ਦੇ ਅਲੱਗ-ਅਲੱਗ ਕੋਨਿਆਂ ਤੋਂ ਲੋਕ ਸੀ ਉਹ, ਮੌਤ ਆ ਗਈ। ਇਸ ਕਰਕੇ ਮੌਤ ਜਿਹੜੀ ਹੈ ਨਾ, ਉਹਦਾ ਕੋਈ ਪਤਾ ਨਹੀਂ। ਮਰਨ ਲਿਖਾਏ ਮੰਡਲ ਮੈਂ ਆਏ। ਪਹਿਲਾਂ ਮੌਤ ਲਿਖੀ ਜਾਂਦੀ, ਫਿਰ ਬੰਦੇ ਦਾ ਜੀਵਨ ਸ਼ੁਰੂ ਹੁੰਦਾ। ਮੌਤ ਤੋਂ ਨਹੀਂ ਡਰਨਾ ਤੇ ਉਸ ਤੋਂ ਪਹਿਲਾਂ ਜੀਵਨ ਦੇ ਵਿੱਚ ਰੋਜ਼-ਰੋਜ਼ ਨਹੀਂ ਮਰਨਾ। ਇਹ ਰੋਜ਼ ਮਰਨਾ ਜਿਹੜਾ ਨਾ, ਇਹ ਸਭ ਤੋਂ ਮਾੜਾ। ਪੈਨਿਕ ਸਭ ਤੋਂ ਮਾੜੀ ਹੈ, ਚਿੰਤਾ ਸਭ ਤੋਂ ਮਾੜੀ ਹੈ। ਕਮਜ਼ੋਰ ਮਨ ਦੇ ਲੋਕ, ਬਿਮਾਰ ਲੋਕ ਜਿਹੜੇ ਆ, ਉਹਨਾਂ ਨੂੰ ਆਪਾਂ ਡਰਾਈਏ ਨਾ। ਸੋਸ਼ਲ ਮੀਡੀਆ ਨੂੰ ਤੇ ਟੀਵੀ ਚੈਨਲਾਂ ਨੂੰ ਮੇਰੀ ਬੇਨਤੀ ਆ, ਆਪਾਂ ਟੀਆਰਪੀ ਦੇ ਚੱਕਰ ਦੇ ਵਿੱਚ ਕਿਉਂ ਲੋਕਾਂ ਨੂੰ ਬਰਬਾਦ ਕਰਦੇ ਪਏ ਆ? ਇਸ ਕਰਕੇ ਕੋਈ ਗੱਲ ਨਹੀਂ ਆ, ਹਿੰਦੁਸਤਾਨ ਬੜੀ ਵੱਡੀ ਤਾਕਤ ਆ, ਇਹਦੇ ਸਾਹਮਣੇ ਕਿਸੇ ਟਿਕਣਾ ਨਹੀਂ। ਪਾਕਿਸਤਾਨ ਦੀ ਕੋਈ ਔਕਾਤ ਨਹੀਂ ਹੈਗੀ। ਸਰਕਾਰ ਮਜ਼ਬੂਤ ਆ, ਸਾਡੇ ਦੇਸ਼ ਦੇ ਜਵਾਨ ਮਜ਼ਬੂਤ ਆ, ਸਾਡੀ ਫੌਜ ਮਜ਼ਬੂਤ ਆ। ਸਲਾਮ ਹੈ ਇਸ ਸਾਡੇ ਹਿੰਦੁਸਤਾਨ ਦੀ, ਜੈ ਹਿੰਦ ਕੀ ਸੈਨਾ। ਹਿੰਦੁਸਤਾਨ ਦੀ ਸੈਨਾ ਨੂੰ ਸਲੂਟ ਆ ਕਿ ਉਹ ਰਾਤ ਦਿਨ ਤੁਹਾਡੀ ਰਾਖੀ ਵਾਸਤੇ ਆ, ਤੁਹਾਡੇ ਚੈਨ ਦੀ ਨੀਂਦ ਸੌਣ ਵਾਸਤੇ ਉਹ ਸਰਹੱਦਾਂ ਤੇ ਬੈਠੇ ਆ। ਜੇ ਲੋੜ ਪਊਗੀ ਸਾਡੀ, ਆਪਾਂ ਸਭ ਖੜੇ ਹੋਵਾਂਗੇ। ਆਪਾਂ ਜਿਹੜੀ ਡਿਊਟੀ ਨਿਭਾਵਾਂਗੇ, ਕੋਵਿਡ 'ਚ ਨਹੀਂ ਨਿਭਾਈ, ਆਪਾਂ ਨਿਭਾਈ ਹੈ।
ਨਾ ਕਿਸੇ ਨੂੰ ਕੋਈ ਰਾਸ਼ਨ ਦੀ, ਨਾ ਕਿਸੇ ਨੂੰ ਕੋਈ ਦਵਾਈ ਦੀ, ਕਿਸੇ ਤਰ੍ਹਾਂ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਹਿੰਦੁਸਤਾਨ ਸਕਸ਼ਮ ਆ, ਲੋਕ ਸਕਸ਼ਮ ਆ, ਲੋਕ ਬਾਕੀ ਪੰਜਾਬ ਦੇ ਲੋਕ ਤੇ ਵੈਸੇ ਹੀ ਸੇਵਾ ਭਾਵ ਵਾਲੇ ਆ, ਇਹ ਗੁਰੂਆਂ ਦੇ ਦੱਸੇ ਮਾਰਗ ਤੇ ਚੱਲਣ ਵਾਲੇ ਆ, ਵੰਡ ਛਕੋ ਵਾਲੇ ਲੋਕ ਆ। ਸਭ ਕੁਝ ਖੋਲ ਦੇਣਗੇ, ਸਭ ਕੁਝ ਕੁਰਬਾਨ ਕਰ ਦੇਣਗੇ। ਹਿੰਦ ਹਿੰਦੂ ਸਿੱਖ ਕਿਸੇ 'ਚ ਕੋਈ ਫਰਕ ਨਹੀਂ ਇੱਥੇ। ਕੋਈ ਕ੍ਰਿਸਚਨ ਹੈ, ਕੋਈ ਮੁਸਲਿਮ ਹੈ, ਕੋਈ ਹਿੰਦੂ ਹੈ, ਕੋਈ ਸਿੱਖ ਹੈ। ਪੰਜਾਬੀ ਜਿਹੜਾ ਨਾ, ਪੰਜਾਬ ਦਾ ਜਿਹਨੇ ਪਾਣੀ ਪੀਤਾ, ਉਹ ਸੈਕੂਲਰ ਵੀ ਹੈ ਤੇ ਉਹ ਦੇਸ਼ ਵਾਸਤੇ ਮਰਨ ਮਿਟਣ ਵਾਸਤੇ ਤਿਆਰ ਵੀ ਆ। ਤੇ ਪੂਰਾ ਦੇਸ਼ ਇੱਕੋ ਜਿਹਾ ਹੀ ਆ। ਮੈਂ ਤੇ ਚਲੋ ਪੰਜਾਬ 'ਚ ਰਹਿਣਾ, ਪੰਜਾਬ ਦੀ ਧਰਤੀ ਤੇ, ਉਹ ਵੀ ਗੁਰੂ ਰਾਮਦਾਸ ਦੀ ਧਰਤੀ ਤੇ। ਇਸ ਕਰਕੇ ਮੈਂ ਸਭ ਨੂੰ ਇਹ ਸੋਸ਼ਲ ਮੀਡੀਆ, ਟੀਵੀ ਚੈਨਲਾਂ ਨੂੰ ਬੇਨਤੀ ਕਰਦਾ, ਪੈਨਿਕ ਕ੍ਰੀਏਟ ਨਾ ਕਰੋ, ਲੋਕਾਂ ਨੂੰ ਸ਼ਾਂਤੀ ਨਾਲ ਰਹਿਣ ਦਿਓ। ਲੋਕਾਂ ਦੇ ਕੰਮ ਕਾਰੋਬਾਰ ਪਹਿਲਾਂ ਹੀ ਜਿਹੜੇ ਆ, ਜਦੋਂ ਆਵਾਜ਼ ਹੀ ਆਉਂਦੀ ਮਾੜੀ ਜੀ ਤੇ ਸਭ ਕੁਝ ਤੁਹਾਨੂੰ ਪਤਾ ਖਤਮ ਹੋ ਜਾਂਦਾ। ਕਾਰੋਬਾਰ ਖਤਮ ਹੈ ਦੋ ਤਿੰਨ ਦਿਨ ਤੋਂ। ਲੋਕਾਂ ਦੇ ਚਿੰਤਾ ਵਾ, ਲੋਕੀ ਕਿਸ ਤਰ੍ਹਾਂ ਰਹਿ ਰਹੇ ਆ, ਕਿਸ ਤਰ੍ਹਾਂ ਸੌਂ ਰਹੇ ਆ। ਫੋਲੋ ਕਰੋ ਜੋ ਦੇਸ਼ ਦੀ, ਜੋ ਆਪਣੇ ਪ੍ਰਸ਼ਾਸਨ ਦੀ ਜਿਹੜੀ ਡਿਊਟੀ ਹੈ, ਉਹਨੂੰ ਨਿਭਾਈਏ ਆਪਾਂ। ਕੋਈ ਗੱਲ ਨਹੀਂ, ਔਖਾ ਸੌਖਾ ਸਮਾਂ ਕੱਟੀਏ, ਪਰ ਪੈਨਿਕ ਚ ਨਾ ਆਈਏ, ਚਿੰਤਾ ਚ ਨਾ ਆਈਏ। ਗੁਰੂ ਰਾਮਦਾਸ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਪ੍ਰਮਾਤਮਾ ਦਾ ਹੱਥ ਆਪਣੇ ਸਿਰ ਤੇ ਆ, ਸਮਾਂ ਆਊਗਾ, ਕੁਰਬਾਨੀ ਦੇਣ ਨੂੰ ਤਿਆਰ ਆ। ਇਸ ਕਰਕੇ ਮੇਰੀ ਤੇ ਬੇਨਤੀ ਇਹ ਆ ਕਿ ਮੈਂ ਫੇਰ ਦਿਖਾ ਰਿਹਾ ਵੀ ਇਹ ਇੱਕ ਚੰਦਰਮਾ ਵਾ, ਕੁਦਰਤ ਆ, ਪ੍ਰਮਾਤਮਾ ਦੀ ਜਿਹੜੀ ਆ ਕਿਰਪਾ ਵਾ ਸਾਰੇ ਪਾਸੇ। ਕੋਈ ਡਰੋਨ ਨਹੀਂ, ਕੋਈ ਬੰਬ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਆ। ਠੀਕ ਹੈ, ਦੋ ਦਿਨ ਜੋ ਰਿਹਾ ਉਹ ਅਲੱਗ ਗੱਲ ਆ, ਪਰ ਅੱਜ ਕੁਛ ਨਹੀਂ ਆ। ਇਸ ਕਰਕੇ ਚਿੰਤਾ ਰਹਿਤ ਹੋ ਕੇ ਸੌਂ, ਆਨੰਦ ਨਾਲ ਸੌਂ, ਰੱਬ ਦਾ ਨਾਮ ਲੈ ਕੇ ਸੌਂ। ਪਰਮਾਤਮਾ ਤੁਹਾਡੀ ਚੜ੍ਹਦੀ ਕਲਾ ਕਰੇ, ਸਭ ਠੀਕ ਹੋ ਜਾਣਾ, ਕੁਛ ਨਹੀਂ ਹੋਣਾ, ਕੁਛ ਨਹੀਂ ਹੋਣਾ। ਇਹ ਪੈਗੰਬਰਾਂ ਦੀ ਧਰਤੀ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਦੇ ਉੱਤੇ ਕੁਛ ਨਹੀਂ ਹੋਣਾ, ਕਿਸੇ ਨੂੰ ਆਂਚ ਨਹੀਂ ਆਉਣੀ। ਕਿੰਨੇ ਕਿੰਨੇ ਆਪਾਂ ਔਖੇ ਸਮੇਂ ਵੇਖੇ, ਅੱਤਵਾਦ ਵੇਖਿਆ, ਯੁੱਧ ਵੇਖੇ, ਜੰਗਾਂ ਵੇਖੀਆਂ, ਸਭ ਕੁਝ ਤੇ ਆਪਾਂ ਵੇਖ ਚੁੱਕੇ ਹਾਂ। ਇਸ ਕਰਕੇ ਚੜ੍ਹਦੀ ਕਲਾ 'ਚ ਰਹੋ। ਗੁਰੂ ਰਾਮਦਾਸ ਦੀ ਤਾਬਿਆ 'ਚ ਆਪਾਂ ਬੈਠੇ ਹਾਂ, ਉਹਦੇ ਚਰਨਾਂ 'ਚ ਬੈਠੇ ਹਾਂ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਬਿਨਾਂ ਚਿੰਤਾ ਤੋਂ ਸੌਂ, ਸਭ ਠੀਕ ਹੋ ਜਾਣਾ। ਹਿੰਦੁਸਤਾਨ ਦੁਨੀਆ ਦੀ ਬਹੁਤ ਵੱਡੀ ਤਾਕਤ ਆ, ਸਾਡੀਆਂ ਸਰਕਾਰਾਂ ਤਕੜੀਆਂ, ਸਾਡੇ ਦੇਸ਼ ਦੀ ਫੌਜ ਤਕੜੀ ਆ ਤੇ ਅਸੀਂ ਆਪ ਵੀ ਤਕੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।